ਲਾਓ, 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 ਜਲਦੀ ਕਰੋ। ਲਿਆਂਦੇ ਜੇ ਨਾ।
ਆਪੇ ਨਾ ਫਰੂਟ ਫਰਾਟ ਦਾ ਨੁਕਸਾਨ ਨਾ ਕਰਿਓ, ਕੋਈ ਗੱਲ ਨਹੀਂ। ਬਾਕੀ ਆਪਣਾ ਇਹਨਾਂ ਨੂੰ ਆਪੇ ਸਵੇਰੇ ਕਹਿ ਦਾਂਗੇ। ਲਾਓ ਉਹਨਾਂ ਦੀ। ਬਾਕੀ ਅੱਗੇ ਅੱਗੇ ਫੜ ਲਓ।
ਫਰੰਟ ਤੇ ਪਾਉਣਾ ਨਹੀਂ ਆ। ਹਾਂ।
ਸ਼ੁਭਮ, ਇੱਧਰ ਹੋਇਆ, ਇੱਧਰ ਹੋਇਆ।
ਅਗਲਾ ਕਰ, ਆਓ ਟੇਬਲ ਚੁੱਕਣਾ।
ਭਾਜੀ, ਹੱਥ ਪਾਇਓ। ਧਿਆਨ ਨਾਲ, ਧਿਆਨ ਨਾਲ।
ਗੁਰਨਾਮ, ਆ ਇੱਧਰ ਆਓ, ਚੁੱਕੋ।
ਅੱਧਾ ਹੀ ਸੁੱਟ ਦੇ।
ਨਹੀਂ, ਇਹਨਾਂ ਧੱਕੇ ਕਰ ਦਿੰਦੇ ਨੇ।
ਇਹਨਾਂ ਨੂੰ ਕਰੋ।
ਜਾਂ ਤੇ ਫਿਰ ਨਾ ਅਸੀਂ ਕਮਰਸ਼ੀਅਲ ਤੌਰ ਤੇ ਦਿੱਤੀ ਹੋਈ ਹੈ, ਰੈਂਟ ਤੇ ਦਿੱਤੀ ਹੋਈ ਹੈ।
ਬਿਲਡਿੰਗ ਬਾਈ ਲਾਅ
ਨਾਰਮ ਤੇ ਹੈ ਨਾ, ਉਹਦੇ ਹਿਸਾਬ
ਨਾਲ।
ਬਿਲਕੁਲ। ਪਰਸਨਲ ਪਾਰਕਿੰਗ I think
ਤੁਹਾਡਾ ਬੇਸਮੈਂਟ ਤੇ ਹੈਗੀ ਹੈ, ਅਗਰ ਕਮਰਸ਼ੀਅਲ ਹੋਵੇ ਤਾਂ ਉਹ ਦੂਸਰਾ ਹਿੱਸਾ ਹੈ, ਅਦਰਵਾਈਜ਼ ਇਹ ਸਾਡੀ ਪ੍ਰਾਈਵੇਟ ਖਾਲੀ ਬਿਲਡਿੰਗ ਹੈ।
ਅਸੀਂ ਤੁਹਾਡੀ ਬਿਲਡਿੰਗ ਨੂੰ ਕੁਝ ਨਹੀਂ ਕਹਿ ਰਹੇ। ਇਹ ਜੇ ਬਾਊਂਡਰੀ ਤੇ ਰਸਤਾ ਖਾਲੀ ਕਰਨਾ, ਮੈਂ that's it, ਇਹ ਰਸਤੇ ਕੰਸਟਰਕਸ਼ਨ ਸੀਗੀ।
ਇਹ ਤੇ ਢਾਉਣਾ ਹੀ ਪੈਣਾ ਆ ਉਦਾਂ ਗੱਲ। ਭਾਈ ਸਾਹਿਬ, ਅੰਦਰ ਕਰ ਲਓ। ਨੁਕਸਾਨ ਜੇ ਤੋਂ ਬਾਅਦ ਨੁਕਸਾਨ ਹੋ ਗਿਆ, ਫਿਰ ਸਾਨੂੰ ਕਿਹੋ ਨਾ। ਤੁਸੀਂ ਤੇ ਹਟਦੇ ਹੀ ਨਹੀਂ ਜੇ।
ਜਿਹੜੀਆਂ ਵਧੀਆ ਨੇ ਇਹ ਤੇ ਕੰਧਾਂ ਤੇ ਢਾਓ।
ਕਿਹੜਾ ਇਹ ਵਾਲਾ?
ਆਹੋ, ਢਾਓ।
ਇਹ ਵੀ ਢਾਹ ਕਰ ਥੜਾ ਢਾਇਆ।
ਕਰੋ। ਹਾਂ, ਥੋੜਾ ਜਿਹਾ ਲਾ ਕੇ ਥੜਾ ਢਾਹ।
ਇਹ ਵੇਖੋ, ਇਹ ਟੀਨਾ ਨਹੀਂ, ਇਹ
ਇਹ ਕੀ ਆ? ਇਹ ਦੱਸੋ।
ਇਹ ਵੀ ਢਾਹ ਲੱਗੇ।
ਆਹ ਵੇਖੋ ਸਾਰੇ, ਆਹ ਵੇਖੋ ਜਿੱਥੇ ਟਰੱਕ ਰੱਖਿਆ ਕੋਈ ਗਾੜੀ। ਅੱਗੇ ਤਾਂ ਕਰਨਾ ਦਾ ਕੰਮ ਹੈ ਨਹੀਂ, ਆਹ ਕਰਨਾ ਦਾ ਕੰਮ ਹੈ ਨਹੀਂ ਵੀ ਢਾਹ।
ਉਹ ਸਾਰਾ ਕੁਝ ਸ਼ਾਹ ਕਰਕੇ ਤੇ ਤੁਸੀਂ ਨਹੀਂ ਹਟੇ। ਹੁਣ ਜੇ ਇਨਕਰੋਚਮੈਂਟ ਹੋਈ ਆ ਤੇ ਹੁਣ ਤੁਹਾਨੂੰ ਉਹਦਾ ਪੈ ਗਿਆ। ਦੂਜੀ ਗੱਲ, ਜੇ ਅਸੀਂ ਚਾਹੀਏ ਤੇ ਤੁਸੀਂ ਉੱਥੇ ਕਾਰੋਬਾਰ ਕਰੋਗੇ? ਜੇ ਅਸੀਂ ਸੀਲ ਕਰਤੀ ਸਾਰੀ ਮੱਛੀ ਮੰਡੀ, ਅਸੀਂ ਕੋਈ ਕਿਰਾਇਆ ਨਹੀਂ ਲਵਾਂਗੇ। ਅਸੀਂ ਅੱਗੇ ਤੋਂ ਕੋਈ ਵੀ ਨਹੀਂ ਤੁਹਾਡੀ ਦੁਕਾਨ ਖੁੱਲਣ ਦੇਣੀ।
ਸਾਹਿਬ ਜੀ, ਆਪਾਂ ਤੁਹਾਡੇ
ਜੇ ਕਹੇਗਾ ਤਾਂ ਰਿਪੇਅਰ ਕਰਾ ਦਾਂਗੇ, ਕਹੇਗਾ ਤਾਂ ਰਿਪੇਅਰ ਕਰਾ ਦਾਂਗੇ।
ਜਿਹੜੀ ਤੂੰ ਕਰਨਾ ਪਿਆ।
ਜੇ ਚੱਲੋ ਨਾ ਦੇ।
ਉਹ ਦੁਕਾਨ ਵੀ ਕਮੇਟੀ ਨੇ ਮੁਰੰਮਤ ਕਰਾ ਦੇਣੀ, ਕਮੇਟੀ
ਕਰਾ ਦਾਂਗੇ, ਪਰ ਜੇ ਇਦਾਂ ਇਸ਼ੂ ਬਣਾ ਕੇ ਗੱਲ ਕਰਨੀ, ਅਸੀਂ ਨਹੀਂ ਉਹ ਕਰਨ ਦੇਣੀ ਦੁਕਾਨ।
ਤੁਹਾਡੇ ਕੋਲ ਰਿਕੁਐਸਟ ਕੀਤੀ।
ਸ਼ਟਰ ਤੋਂ ਬਾਹਰ ਆਪਾਂ ਸਮਾਨ ਨਹੀਂ ਰੱਖ ਸਕਦੇ, ਤੁਹਾਨੂੰ ਪਤਾ।
ਕਿੰਨੀ ਵਾਰ ਤੁਹਾਨੂੰ ਸਮਝਾਇਆ, ਕਿੰਨੀ ਵਾਰ ਸਮਝਾਇਆ ਤੁਹਾਨੂੰ।
ਪਹਿਲਾਂ ਥੜਾ ਟੈਕਸ ਲੱਗਦਾ ਸੀ 1.5-2 ਫੁੱਟ ਤੇ ਥੜੇ 1.5-2 ਫੁੱਟ ਦਾ ਥੜਾ ਵੀ ਤੁਸੀਂ ਬਣਾ ਸਕਦੇ।
ਕੋਈ ਗੱਲ ਨਹੀਂ, ਰਿਪੇਅਰ ਹੋ ਜਾਏਗੀ, ਮੁਰੰਮਤ ਕਰਾ
ਮੁਰੰਮਤ ਕਰਾ ਦਾਂਗੇ। ਜੇ ਇਦਾਂ ਰੌਲਾ ਪਾਇਆ, ਇਦਾਂ ਕਰੋਗੇ ਤਾਂ ਫੇਰ ਅਸੀਂ ਇੱਕ ਦੁਕਾਨ ਨਹੀਂ ਖੁੱਲਣ ਦੇਣੀ ਉੱਥੇ।
ਸਾਹਿਬ ਖੜਾ, ਪ੍ਰਸ਼ਾਸਨ ਖੜਾ ਵਾ।
ਮੈਂ ਤਾਂ ਸੋਚਿਆ ਮਾਲਕੀ।
ਮਾਲਕੀ ਸਾਡੀ ਹੈ ਜੀ,
ਮਾਲਕ ਸ਼ਹਿਰ ਤੇ ਖਲੋਤੇ ਆ।
ਮੰਨਦਾ
ਰਿਪੇਅਰ ਹੋ ਜਾਏਗੀ ਯਾਰ, ਰਿਪੇਅਰ ਹੋ ਜਾਏਗੀ।
ਕਰ ਦਾਂਗੇ ਰਿਪੇਅਰ।
ਹੋ ਜਾਏਗੀ।
ਅੱਜ ਓਏ ਇੱਧਰ ਆ। ਚੱਲੂਗੀ ਤੇ ਨਗਰ ਕੌਂਸਲ ਦੇ ਨਾਲ ਤਾਲਮੇਲ। ਟਰਾਲੀ ਖਾਲੀ ਕਰ।
ਉਹ ਪਰਲੇ ਪਾਸੇ ਪਬਲਿਕ ਇਕੱਠੀ ਹੋ ਗਈ।
ਨਹੀਂ, this is not your point. ਇਹ ਤੁਹਾਡੀ ਨਹੀਂ ਹੈ, ਤੁਹਾਡੇ ਕੋਲ ਨਹੀਂ। ਜੇ
ਤੁਸੀਂ ਮੈਨੂੰ ਅੱਧਾ ਘੰਟਾ, ਮੈਂ ਤੁਹਾਡੇ ਕੋਲ ਰਿਕੁਐਸਟ ਮੰਗੀ, ਮੈਂ ਤੁਹਾਨੂੰ ਬੋਲਿਆ ਸਰ ਅੱਧਾ ਘੰਟਾ ਦਿਓ ਮੈਨੂੰ। ਤੁਹਾਡੇ ਮੁਲਾਜ਼ਮਾਂ ਨੇ ਨਾਲ ਹੀ ਸਾਹਿਬ ਜੀ ਟੀਨਾਂ ਵੀ ਸੁੱਟਤੀਆਂ ਜੇ ਨਾਲ ਹੀ। ਸਾਹਿਬ ਜੀ, ਮੈਂ ਤੁਹਾਡੇ ਕੋਲ ਇਹ ਕੋਈ ਗੱਲ ਥੋੜੀ, ਮੈਂ ਕਹਿੰਦਾ ਰਹਿ ਗਿਆ ਕਿ ਸਾਹਿਬ ਜੀ ਮੈਂ ਉਹਨਾਂ ਨੂੰ ਕਹਿ ਤਾ, ਮੈਂ ਕਹਿ ਤਾ, ਫੇਰ ਵੀ ਸਾਹਿਬ ਜੀ ਉਹ ਤੋੜ ਕੇ ਦੇਖੋ ਇਹ ਕਿੰਨਾ ਨੁਕਸਾਨ ਕਰਦਾ। ਮੈਂ ਹੁਣ ਮੇਰਾ ਅੰਦਰ ਚਾਹੀਦੀ। ਹਾਂਜੀ, ਹਾਂਜੀ।
ਇੱਕ ਮਿੰਟ।
ਨਾ ਨਾ, ਅੱਜੂ, ਅੱਜੂ ਓਏ ਅੱਜੂ, ਨਾ ਨਾ ਨਾ, ਇੱਥੇ ਤੁਹਾਡਾ ਦੁਕਾਨਾਂ ਨਹੀਂ ਖੋਲ੍ਹਣੀਆਂ।
ਕਰਾ ਦਾਂਗੇ।
ਇਹ ਦੁਕਾਨਾਂ ਖੋਲੀਆਂ, ਦੁਕਾਨ ਨਹੀਂ ਖੋਲ੍ਹਣੀ ਤੇ।
ਕਰਾ
ਨਾ, ਦੁਕਾਨ ਖੋਲ੍ਹਣੀ ਨਹੀਂ। ਇਹ ਦੁਕਾਨਾਂ ਵੀ ਢਾਓ ਭਾਜੀ, ਇਹ ਦੁਕਾਨਾਂ ਵੀ ਢਾਓ। ਉਹ ਵੇਖੋ ਟੀਨਾਂ, ਉਹ ਵੇਖੋ ਟੀਨਾਂ, ਉਹ ਵੀ ਢਾਓ।
ਅੱਗੇ ਦੁਕਾਨਾਂ ਤੇ ਗਾਹਕ ਨਹੀਂ ਤੇ ਫੇਰ ਆਣ ਕੇ 4 ਵਜੇ ਦੇ ਆਣ ਕੇ ਪਏ ਦੇ, 4 ਵਜੇ ਦੇ ਪਏ ਦੇ ਨਹੀਂ ਨੋਟਿਸ ਦੇਣ।
ਭਾਜੀ। ਲੱਗੇ ਦੁਕਾਨਾਂ ਵੇਖੋ।
ਬਾਰ-ਬਾਰ ਲੋਕਾਂ ਤੋਂ ਸਾਨੂੰ ਕੰਪਲੇਨਾਂ, ਰਿਕੁਐਸਟ ਜਾਂ ਬਾਰ-ਬਾਰ WhatsApp ਦੇ ਮਾਧਿਅਮ ਰਾਹੀਂ, ਫੋਨ ਰਾਹੀਂ ਆਉਂਦੀ ਸੀਗੀ ਕਿ ਇਹ ਜਿਹੜੀ ਰੋਡ ਹੈ, ਇੱਥੇ ਕਾਫੀ ਰਸ਼ ਰਹਿੰਦਾ ਤੇ ਨਾ ਇੱਥੋਂ ਕੋਈ ਲੰਘ ਸਕਦਾ। ਸਪੈਸ਼ਲੀ ਦੁੱਖ ਉਦੋਂ ਹੁੰਦਾ ਸੀਗਾ ਜਦੋਂ ਮੈਡੀਕਲੀ ਕੋਈ ਅਨਫਿਟ ਹੈ ਜਾਂ ਐਮਰਜੈਂਸੀ ਕੰਡੀਸ਼ਨ ਜਾਂ ਫਿਰ ਵੀ ਨਾ ਲੰਘ ਪਾਏ, ਜਿਹੜੇ 15-20 ਮਿੰਟ ਇੱਥੇ ਖਰਾਬ ਹੋ ਜਾਂਦੇ, ਉਹਨਾਂ ਦੀ ਜ਼ਿੰਦਗੀ ਜਲ ਜਾਂਦੀ ਹੈ। ਹੁਣ ਜੇ ਦੇਖੀਏ ਤੇ ਤੁਸੀਂ ਦੇਖਿਆ ਹੋਏਗਾ, ਅੱਜ ਸਵੇਰੇ ਅਸੀਂ ਪਹਿਲਾਂ ਸਾਰਿਆਂ ਨੂੰ, ਮਤਲਬ ਅੱਜ ਨਹੀਂ, ਮੈਂ ਕਹਾਂਗਾ ਕਿ ਅੱਜ ਤੋਂ 5-7 ਸਾਲ ਦਾ ਇਹਨਾਂ ਦੀ ਆਪਣੀ ਜ਼ਿੰਮੇਵਾਰੀ ਬਣਦੀ ਸੀਗੀ ਸਾਰੇ ਸਾਡੇ ਆਪਣੇ ਸ਼ੋਪਕੀਪਰ ਸੀ ਜਾਂ ਕੰਮ ਕਰਨ ਵਾਲਿਆਂ ਦੀ ਕਿ ਅਸੀਂ ਨਾਜਾਇਜ਼ ਤੌਰ 'ਤੇ ਸੜਕ ਨਾ ਮੱਲੀਏ। ਤੇ ਇਸ ਕਰਕੇ ਅੱਜ ਇਹੀ ਸਾਡੀ ਇਨਕਰੋਚਮੈਂਟ ਛਡਾਉਣ ਦੀ ਜਿਹੜੀ ਕਾਰਵਾਈ ਹੈ, ਉਹ ਇਹੀ ਚੀਜ਼ ਨੂੰ ਲੈ ਕੇ ਹੈ ਕਿ ਪਬਲਿਕ ਕਨਵੀਨੀਅੰਸ ਦਿੱਤੀ ਜਾਏ ਤਾਂ ਕਿ ਆਵਾਜਾਈ ਲੋਕਾਂ ਦੀ, ਕਿਸੇ ਤਰ੍ਹਾਂ ਦਾ ਵੀ ਕੋਈ ਪੀੜਤ ਹੈ ਜਾਂ ਕੋਈ ਆਮ ਲੋਕ ਹੈ, ਉਹਨਾਂ ਦੀ ਜਿਹੜੀ ਸੁਖਾਲੀ ਕੀਤੀ ਜਾ ਸਕੇ। ਹੁਣ ਇਸ ਤੋਂ ਇਲਾਵਾ ਅਸੀਂ ਜੋ ਕਾਰਵਾਈ ਕੀਤੀ ਹੈ, ਇਹਦੇ ਵਿੱਚ ਮੈਂ ਤੁਹਾਨੂੰ ਯਕੀਨ ਦਿਵਾਉਂਦਾ, ਇੱਕ ਚੀਜ਼ ਬੜੀ ਜ਼ਰੂਰੀ ਹੈ, ਕਿਉਂਕਿ ਪਿੱਛੇ ਅਸੀਂ ਜਿਹੜੇ ਕਬਜ਼ੇ ਛਡਾਏ ਆ, ਉੱਥੇ ਦੇਖਿਆ ਕਿ ਸਬਜ਼ੀ ਵਾਲਿਆਂ ਦੀ ਰੇਹੜੀਆਂ ਵੀ ਲੱਗੀਆਂ ਸੀ। ਅਸੀਂ ਕਿਸੇ ਤਰ੍ਹਾਂ ਦੀ ਕਿਸੇ ਸਬਜ਼ੀ ਨੂੰ ਨਹੀਂ ਛੇੜਿਆ, ਕਿਸੇ ਤਰ੍ਹਾਂ ਦੇ ਕਿਸੇ ਨੂੰ ਫਰੂਟ ਨੂੰ ਨਹੀਂ ਛੇੜਿਆ। ਹੁਣ ਇਹ ਤੁਸੀਂ ਵੇਖਿਆ ਹੋਏਗਾ, ਪਿੱਛੇ ਅਸੀਂ ਜੇ ਟੀਨਾਂ ਜੇ ਕਿਨੇ ਸੜਕ 'ਤੇ ਪਾਈਆਂ, ਉਹ ਜ਼ਰੂਰ ਲਾਹ ਦਿੱਤੀਆਂ, ਬਟ ਕਿਸੇ ਦੀ ਰੇਹੜੀ ਗਰੀਬ ਦੀ ਲੱਗੀ, ਉਹ ਨਹੀਂ ਛੇੜਿਆ। ਬਟ ਮੈਂ ਤੁਹਾਡੇ ਮਾਧਿਅਮ ਰਾਹੀਂ ਰਿਕੁਐਸਟ ਵੀ ਕਰਦਾ, ਬੇਨਤੀ ਵੀ ਕਰਦਾ ਤੇ ਵਾਰਨਿੰਗ ਵੀ ਦਿੰਦਾ ਕਿ ਹੁਣ ਜਿਹੜੀ ਆਪਣੀ ਰੇਹੜੀ ਹੈ, ਆਪਣੀ ਜਿੱਥੇ ਖੁੱਲ੍ਹੀ ਜਗ੍ਹਾ ਤੁਸੀਂ ਲਾ ਲਓ, ਬਟ ਇਹ ਜਿਹੜਾ ਏਰੀਆ ਜਿੱਥੇ ਰਸ਼ ਰਹਿੰਦਾ, ਜਿੱਥੇ ਆਵਾਜਾਈ ਲੋਕਾਂ ਦੀ ਬਹੁਤ ਹੈ, ਇਹ ਮੇਨ ਜਿਹੜਾ ਅੰਮ੍ਰਿਤਸਰ ਨੂੰ ਲਿੰਕ ਕਰਦਾ ਪਿੰਡਾਂ ਨੂੰ, ਉਹ ਰੋਡ ਹੈ। ਇੱਥੇ ਕਿਸੇ ਤਰ੍ਹਾਂ ਦੀ ਕੋਈ ਵੀ ਇਨਕਰੋਚਮੈਂਟ ਜਿਹੜੀ ਹੈ ਆਪਣੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਮੇਰੀ ਪੂਰੀ ਆਪਣੇ ਈਓ ਪਲੱਸ ਮੇਰੀ ਟੀਮ, ਸਾਰਾ ਪ੍ਰਸ਼ਾਸਨ ਇਹੀ ਚਾਹੁੰਦਾ, ਲੋਕ ਵੀ ਚਾਹੁੰਦੇ ਹੈ ਤਾਂ ਕਿ ਜਿਹੜੀ ਆਵਾਜਾਈ ਹੈ ਉਹ ਵਧੀਆ ਹੋ ਸਕੇ। ਇਹਦੇ ਨਾਲ ਮੈਂ ਇਹ ਵੀ ਕਹਾਂਗਾ ਕਿ ਆਵਾਜਾਈ ਵਧੀਆ ਰਹੇਗੀ, ਅਸੀਂ ਇਹਨੂੰ ਹੋਰ ਬਿਊਟੀਫਾਈ ਕਰ ਪਾਵਾਂਗੇ। ਇੱਥੋਂ ਦੇ ਆਮ ਜਿਹੜੇ ਸ਼ੋਪਕੀਪਰਸ ਹੈ, ਉਹਨਾਂ ਨੂੰ ਵੀ ਫਾਇਦਾ ਹੋਏਗਾ, ਕਿਉਂਕਿ ਬਿਊਟੀਫਾਈ ਏਰੀਆ ਹੋਣ ਦੇ ਨਾਲ ਜਿਹੜੀ ਹੈ ਗਾਹਕੀ ਹੈ ਉਹ ਵੀ ਵੱਧ ਜਾਂਦੀ। ਇੱਥੇ ਆਇਆ ਹਜੇ ਮਹੀਨਾ ਹੋਇਆ ਹੈ।
ਮੈਨੂੰ ਤੇ ਮੈਂ ਇਹਦਾ ਜੰਮਪਲ ਗੁਰਦਾਸਪੁਰ ਦਾ, ਮੈਂ ਜੋ ਇੱਥੋਂ ਜੰਮਿਆ ਪਲਿਆ, ਇੱਥੋਂ ਲੰਘਿਆ, ਜਦੋਂ ਮੈਂ ਆਪਣੀ ਸਕੂਟਰ ਮੋਟਰਸਾਈਕਲ ਚਲਾਉਣਾ ਸਿੱਖਿਆ, ਮੈਂ ਇੱਥੇ ਰਸ਼ ਹੀ ਵੇਖਿਆ। ਉਸ ਤੋਂ ਬਾਅਦ ਮੇਰੇ ਸ਼ੁਰੂ ਤੋਂ ਮਨ 'ਚ ਸੀਗਾ ਚਲੋ ਕਿ ਜੇ ਅਸੀਂ ਕਿਉਂ ਨਾ ਕਿ ਜਿਹੜੀ ਨਾ, ਕਿਉਂਕਿ ਬਚਪਨ 'ਚ ਅਸੀਂ ਪੁੱਛਦੇ ਕਿ ਯਾਰ ਰੋਡ ਇੰਨੀ ਛੋਟੀ ਹੈ, ਇਹ ਐਡੀ ਵੱਡੀ ਰੋਡ ਕਿੱਥੇ ਗਈ? ਹੁਣ ਜਦੋਂ ਅੱਜ ਅਸੀਂ ਪ੍ਰਸ਼ਾਸਨ 'ਚ ਆਏ, ਜਦੋਂ ਅਸੀਂ ਸਾਰਾ ਡਾਟਾ ਕਢਾਇਆ, ਦੇਖਿਆ ਕਿ ਇਹਦੇ ਨਾਲੋਂ ਤੇ ਡਬਲ ਰੋਡ ਹੈ ਜਿੰਨੀ ਮੌਜੂਦ ਹੈ। ਉਸ ਕਰਕੇ ਕੀ ਹੈ ਕਿ ਲੋਕਾਂ ਨੇ ਆਪਣੀ ਤੁਸੀਂ ਦੇਖਿਆ ਹੋਏਗਾ ਕਿ ਸਬਜ਼ੀ ਵਾਲੇ ਨੇ ਕਿਸੇ ਨੇ ਆਪਣੀ ਦੁਕਾਨ ਪਿੱਛੇ ਖਾਲੀ ਛੱਡੀ ਹੈ ਤੇ ਅੱਗੇ ਆਣ ਕੇ ਸਾਰਾ ਜਿਹੜਾ ਸਮਾਨ ਆ ਉਹ ਸੜਕ ਤੇ ਲਾਇਆ। ਮੈਂ ਇਹੀ ਹੁਣ ਤਾਂ ਕਹਿਣਾ ਕਿ ਅਸੀਂ ਇਹੋ ਜਿਹੇ ਕੰਮ ਨਾ ਕਰੀਏ, ਅਸੀਂ ਰਲ ਮਿਲ ਕੇ ਚੱਲੀਏ, ਆਪਣੇ ਸ਼ਹਿਰ ਨੂੰ ਵਧੀਆ ਬਣਾਈਏ ਤੇ ਇੱਕ ਲੋਕਾਂ ਨੂੰ ਵੀ ਹੋਏ ਕਿ ਵਾਕਈ ਪ੍ਰਸ਼ਾਸਨ ਵੀ ਵਧੀਆ ਕੰਮ ਕਰ ਰਿਹਾ। ਸਾਡੇ ਜਿਹੜੇ ਨਿੱਜੀ ਸ਼ੋਪਕੀਪਰ ਉਹ ਵੀ ਜ਼ਿੰਮੇਵਾਰ ਹੈ, ਉਹ ਵੀ ਜਿਹੜੀ ਆਪਣੀ ਕੋਈ ਚੀਜ਼ ਰੱਖਦੇ ਆ ਆਪਣੀ ਮਾਲਕੀ ਦੇ ਅੰਦਰ ਰੱਖਦੇ। ਅੱਜ ਜਿਹੜੀ ਸਾਡੀ ਕਾਰਵਾਈ ਹੈ ਉਹ ਕਾਰਵਾਈ ਇਹੀ ਸੀਗੀ ਕਿ ਉਹ ਚੀਜ਼ਾਂ ਹਟਾਈਏ ਜਿਹੜੀਆਂ ਐਟਲੀਸਟ ਇਮੀਡੀਏਟਲੀ ਜਿਹੜੀ ਲੋਕਾਂ ਨੂੰ ਜਿਹੜੀ ਆਵਾਜਾਈ ਦੀ ਸਹੂਲਤ ਦੇ ਸਕਣ। ਇਸ ਤੋਂ ਬਾਅਦ ਕਈਆਂ ਦੇ ਇਹੋ ਜਿਹੇ ਪਰਮਾਨੈਂਟ ਸਟਰਕਚਰ ਵੀ ਬਣੇ ਦੇ ਆ ਜਿਹੜੇ ਇਨਕਰੋਚਮੈਂਟ ਦੇ ਸਾਡੀ ਸੜਕਾਂ ਦੇ ਉੱਪਰ ਹੈ। ਮੈਂ ਹੁਣ ਇਹੀ ਕਹਿਣਾ ਚਾਹਾਂਗਾ, ਇਸ ਤੋਂ ਬਾਅਦ ਸਾਰਿਆਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਦਾ ਕਿ ਇਮੀਡੀਏਟਲੀ ਤੁਸੀਂ ਆਪਣੀ ਇਨਕਰੋਚਮੈਂਟ ਹਟਾ ਲਓ, ਨਹੀਂ ਤਾਂ ਅਸੀਂ ਕਾਰਵਾਈ ਫੇਰ ਆਰੰਭਾਂਗੇ। ਫਿਰ ਜਿਹੜੀ ਕਾਰਵਾਈ ਹੈ, ਫਿਰ ਅਸੀਂ ਜੇ ਕਿਸੇ ਨੇ ਹੁਣ ਅੱਜ ਬੇਨਤੀ ਨਾ ਸੁਣੀ, ਆਪਣੀ ਜਿਹੜਾ ਸਬਜ਼ੀਆਂ, ਫਰੂਟ ਜਾਂ ਕਿਸੇ ਦੀ ਸੋਡੇ ਦੀ ਰੇਹੜੀ ਹੈ, ਹੋਰ ਤਰ੍ਹਾਂ ਦੀਆਂ ਰੇਹੜੀਆਂ ਜੇ ਨਾ ਹਟਾਈਆਂ, ਫਿਰ ਅਸੀਂ ਰੇਹੜੀਆਂ ਆਪਣੀਆਂ ਚੁੱਕ ਕੇ ਲੈ ਕੇ ਜਾਵਾਂਗੇ।